ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਕਿ bhana sidhu ਨੂੰ ਜ਼ਮਾਨਤ ਮਿਲ ਗਈ ਹੈ। ਤੁਹਾਨੂੰ ਦੱਸਦੇ ਕਿ ਅੱਜ ਲੁਧਿਆਣਾ ਅਦਾਲਤ ਨੇ bhana sidhu ਨੂੰ ਵੱਡੀ ਰਾਹਤ ਦਿੰਦੇ ਹੋਏ ਉਸ ਨੂੰ ਜ਼ਮਾਨਤ ਦੇ ਦਿੱਤੀ ਹੈ। ਤੁਹਾਨੂੰ ਦੱਸਦੇ ਕਿ ਪਿਛਲੇ ਦਿਨੀ bhana sidhu ਤੇ ਇੱਕ ਮਹਿਲਾ ਟਰੈਵਲ ਏਜੰਟ ਨੂੰ ਧਮਕਾਉਣ ਅਤੇ ਉਸ ਦੇ ਕੋਲ ਦਸ ਹਜ਼ਾਰ ਰੁਪਏ ਰਿਸ਼ਵਤ ਮੰਗਣ ਦੇ ਇਲਜ਼ਾਮ ਲੱਗੇ ਸੀ ਤੇ ਜਿਸ ਤੋਂ ਬਾਅਦ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ ਤੇ ਅੱਜ bhana sidhu ਨੂੰ ਜ਼ਮਾਨਤ ਮਿਲ ਗਈ ਹੈ। ਮੀਡੀਆ ਨਾਲ ਗੱਲਬਾਤ ਕਰਦੇ ਹੋਏ bhana sidhu ਦੇ ਵਕੀਲਾਂ ਨੇ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
bhana sidhu ਵਾਲੇ ਮਾਮਲੇ ਦੇ ਵਿੱਚ ਅੱਜ ਜ਼ਮਾਨਤ ਲੱਗੀ ਹੋਈ ਸੀ। ਅਦਾਲਤ ਨੇ ਸਾਡੀ ਬਹਿਸ ਸੁਣਨ ਤੋਂ ਬਾਅਦ ਜ਼ਮਾਨਤ ਮਨਜ਼ੂਰ ਕਰ ਦਿੱਤੀ, ਕਿਉਂਕਿ ਉਹਦੀ ਜਿਹੜੀ ਗ੍ਰਿਫਤਾਰੀ ਹੋਈ ਸੀ ਉਹ ਟੋਟਲੀ ਇਲੀਗਲ ਸੀ। ਸਮਰੀ ਸੁਪਰੀਮ ਕੋਰਟ ਦੀਆਂ ਹਦਾਇਤਾਂ ਦੇ ਅਨੁਸਾਰ ਜਿਹੜੇ ਮੁਕੱਦਮੇ ਵਿੱਚ ਕੈਦ ਸੱਤ ਸਾਲ ਤੋਂ ਘੱਟ ਆ, ਉਹਨਾਂ ਮੁਕੱਦਮਿਆਂ ਦੇ ਵਿੱਚ ਪਹਿਲਾਂ ਸੈਕਸ਼ਨ ਇਕਤਾਲੀ ਏ ਸੀ ਆਰ ਪੀ ਸੀ ਦਾ ਨੋਟਿਸ ਦੇਣਾ ਜ਼ਰੂਰੀ ਹੁੰਦਾ, ਪਰੰਤੂ ਇਸ ਮੁਕੱਦਮੇ ਦੇ ਵਿੱਚ ਕੋਈ ਵੀ ਨੋਟਿਸ ਜਾਰੀ ਨਹੀਂ ਕੀਤਾ ਗਿਆ। ਵੀਹ ਇੱਕ ਚੌਵੀ ਨੂੰ ਮੁਕੱਦਮਾ ਦਰਜ ਕੀਤਾ ਗਿਆ ਤੇ ਉਸੇ ਦਿਨ ਹੀ bhana sidhu ਨੂੰ ਘਰ ਤੋਂ ਗ੍ਰਿਫਤਾਰ ਕਰ ਲਿਆ, ਜਿਹੜਾ ਕਿ ਬਿਲਕੁਲ ਟੋਟਲੀ ਇਲੀਗਲ ਹੈ। ਇਸ ਮੁਕੱਦਮੇ ਵਿੱਚ ਮਦਈ ਮੁਕੱਦਮੇ ਦੇ ਖਿਲਾਫ ਪਹਿਲਾਂ ਹੀ ਦੋ ਦਰਜ ਦੋ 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 ਮੁਕੱਦਮੇ ਦਰਜ ਆ, ਜਿਨ੍ਹਾਂ ਦਾ number F I R number ਇੱਕ ਸੌ ਚਾਲੀ ਮਿਤੀ ਚੌਵੀ ਛੇ ਵੀਹ ਥਾਣਾ ਡਿਵੀਜ਼ਨ ਨੰਬਰ ਅੱਠ ਲੁਧਿਆਣਾ ਵਿੱਚ ਦਰਜ ਆ, ਜਿਹੜਾ ਕਿ ਸਤਾਰਾਂ ਲੱਖ ਸਤੱਤਰ ਹਜ਼ਾਰ ਦਾ ਫਰਾਡ ਆ।
ਜੀ।
ਦੂਸਰਾ ਮੁਕੱਦਮਾ ਤਾਂ ਐਫ ਆਈ ਆਰ ਨੰਬਰ ਦੋ ਸੌ ਵੀਹ ਮਿਤੀ ਤੀਹ ਗਿਆਰਾਂ ਉੱਨੀ ਥਾਣਾ ਦਾਖਾ ਧਾਰਾ ਚਾਰ ਸੌ ਵੀਹ ਇੱਕ ਸੌ ਵੀਹ ਵੀਹ, ਜਿਹੜਾ ਕਿ ਬਾਈ ਲੱਖ ਰਕਮ ਦੇ ਤਹਿਤ ਦਰਜ ਆ। ਇਸ ਤੋਂ ਬਿਨਾਂ ਹੋਰ ਵੀ ਕਾਫੀ ਮੁਕੱਦਮੇ ਮਦਈ ਮੁਕੱਦਮਾ ਇੰਦਰਜੀਤ ਕੌਰ ਦੇ ਖਿਲਾਫ ਦਰਜ ਨੇ।
ਜੀ, ਤੇ ਹੁਣ ਸਰ ਉਹ ਉਸ ਮਾਮਲੇ ਦੇ ਵਿੱਚ ਕੋਈ ਐਕਸ਼ਨ ਜਾਂ ਕਿਸ ਤਰੀਕੇ ਦੀ ਕਾਰਵਾਈ ਤੁਹਾਡੇ ਵੱਲੋਂ?
ਯਾਨੀ ਕਿ ਉਹ ਪਹਿਲਾਂ ਹੀ ਐਕਟੀਵੇਟ ਨੇ।
ਨਹੀਂ, ਇਹ ਮੁਕੱਦਮੇ ਪਹਿਲਾਂ ਹੀ ਅਦਾਲਤ ਵਿੱਚ ਚੱਲ ਰਹੇ ਆ। ਜੇ ਕੋਈ ਹੋਰ ਕੋਈ ਆਊਗਾ ਸਾਡੇ ਕੋਲੇ ਵਿਕਟਮ, ਤਾਂ ਅਸੀਂ ਉਹਦੀ ਐਪਲੀਕੇਸ਼ਨ ਤਿਆਰ ਕਰਕੇ ਪੁਲਿਸ ਅਥਾਰਟੀ ਨੂੰ ਦੇਵਾਂਗੇ।
ਸਰ, ਕਿਤੇ ਨਾ ਕਿਤੇ ਇਹ ਵੀ ਚੈਲੰਜ ਕੀਤਾ ਹੋਊਗਾ ਕਿ ਜਿਹੜੇ ਜਿਸ ਤਰੀਕੇ ਦੇ ਨਾਲ ਮਾਮਲਾ ਦਰਜ ਹੋਇਆ, ਪਹਿਲਾਂ ਬੁਲਾਇਆ ਜਾਂਦਾ, ਦੂਸਰੀ ਧਿਰ ਨੂੰ ਬੁਲਾਇਆ ਜਾਂਦਾ, ਉਹਨਾਂ ਦੇ ਬਿਆਨ ਦਰਜ ਹੁੰਦੇ ਆ, ਉਸ ਤੋਂ ਬਾਅਦ ਕੋਈ ਕਾਰਵਾਈ ਹੁੰਦੀ ਹੈ।
ਪਰੰਤੂ ਇਹ ਮੁਕੱਦਮੇ ਵਿੱਚ bhana sidhu ਦੇ ਕੋਈ ਬਿਆਨ ਦਰਜ ਨਹੀਂ ਕੀਤੇ ਗਏ, ਨਾ ਹੀ ਨਾ ਹੀ ਕੋਈ ਤੱਥ ਇਕੱਠੇ ਕੀਤੇ ਗਏ ਪੁਲਿਸ ਵੱਲੋਂ ਜਿਹੜੇ ਇਹ ਸਾਬਤ ਕਰਨ ਕਿ bhana sidhu ਨੇ ਕੋਈ ਜੁਰਮ ਕੀਤਾ।
ਜੀ।
bhana sidhu ਦੇ ਖਿਲਾਫ ਕੋਈ ਵੀ ਧਾਰਾ ਤਿੰਨ ਸੌ ਚੁਰਾਸੀ ਦੇ ਤਹਿਤ ਕੇਸ ਮੇਡ ਆਊਟ ਨਹੀਂ ਹੁੰਦਾ ਹੈਗਾ, ਕਿਉਂਕਿ ਉਹਨੇ ਕਦੇ ਵੀ ਮਨੀ ਐਕਸਟੋਰਟ ਨਹੀਂ ਕੀਤਾ ਇਸ ਵਿਕਟਮ ਤੋਂ।
ਜੀ। ਜੀ। ਤੇ ਹੁਣ ਸਰ ਰਾਹਤ ਮਿਲ ਗਈ ਹੈ।
bhana sidhu ਦੀ ਜ਼ਮਾਨਤ ਪੰਜਾਹ ਹਜ਼ਾਰ ਵਨ ਸ਼ੋਰਟੀ ਅਦਾਲਤ ਨੇ ਮਨਜ਼ੂਰ ਕਰ ਦਿੱਤੀ, ਜਿਹੜੇ ਕਿ ਹੁਣ ਜਲਦੀ ਹੀ ਜੇਲ੍ਹ ਤੋਂ ਬਾਹਰ ਆ ਜਾਣਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਸਾਰੇ ਠੀਕ ਹੋ? I hope ਕਿ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਨਵੀਂ ਅਪਡੇਟ ਤੁਹਾਨੂੰ ਪਤਾ ਲੱਗ ਹੀ ਗਈ ਹੋਣੀ, bhana sidhu ਜੀ ਨੂੰ ਮਿਲ ਗਿਆ ਹੈ ਜ਼ਮਾਨਤ, ਉਹਨਾਂ ਨੂੰ ਜ਼ਮਾਨਤ ਮਿਲ ਗਈ ਹੈ ਤੇ ਬਹੁਤ ਜਲਦੀ ਉਹ ਆਪਣੇ ਦੇ ਵਿੱਚ ਆਉਣਗੇ ਵਾਪਸ ਤੇ ਬਹੁਤ ਖੁਸ਼ੀ ਦੀ ਗੱਲ ਆ, ਠੀਕ ਆ। ਤੇ ਬਹੁਤ ਲੋਕਾਂ ਨੇ ਕੋਸ਼ਿਸ਼ ਕੀਤੀ ਸੀਗੀ ਕਿ ਹਾਂ ਵੀ ਦੱਬਣ ਦੀ, ਬਟ ਉਹ ਬੰਦਾ ਦੱਬਿਆ ਨਹੀਂ। ਤੇ ਹਾਲੇ ਕੇਸ ਚੱਲੂਗਾ, ਹਾਲੇ ਹੋਰ ਵੀ ਅਪਡੇਟ ਆਉਣਗੀਆਂ ਅੱਗੇ ਜਾ ਕੇ, ਤੇ ਮੈਂ ਤੁਹਾਨੂੰ ਨਾਲੋਂ ਨਾਲ ਮੈਂ ਤੁਹਾਨੂੰ ਦਿੰਦਾ ਰਹੂੰਗਾ। ਕੋਸ਼ਿਸ਼ ਕਰੂੰਗਾ ਕਿ ਹਾਂ ਵੀ ਜਿਵੇਂ ਅਪਡੇਟ ਆਉਂਦੀ ਮੈਂ ਉਵੇਂ ਉਵੇਂ ਮੈਂ ਵੀਡੀਓ ਵੀ ਮੈਂ ਪਾਉਂਦਾ ਰਵਾਂਗਾ।
ਅਤੇ ਬਟ ਬਹੁਤ ਗਲਤ ਗੱਲ ਆ ਜੇ ਤਾਂ ਕੁੱਟਮਾਰ ਕੀਤੀ ਆ, ਕਿਉਂਕਿ ਜਿਸ ਹਿਸਾਬ ਨਾਲ ਦੱਸਿਆ ਗਿਆ ਕਿ ਹਾਂ ਵੀ ਕੁੱਟਮਾਰ ਇਹਨਾਂ ਦੀ ਹੋਈ ਆ, ਕੁੱਟ ਕੁੱਟਮਾਰ ਦੇ ਵਿੱਚ ਇਹਨਾਂ ਨੂੰ ਅਲਫ ਨੰਗਾ ਕਰਕੇ ਇਹਨਾਂ ਨੂੰ ਕੁੱਟਿਆ ਗਿਆ, ਠੀਕ ਆ। ਮਤਲਬ ਇੰਨੇ ਡਿਗਰੀ, ਮਤਲਬ ਠੰਡੀ ਠੰਡ ਦੇ ਵਿੱਚ, ਮਤਲਬ ਠੰਡਾ ਪਾਣੀ ਪਾ ਪਾ ਕੇ ਉੱਪਰ ਇਹਨਾਂ ਨੂੰ ਪਤਾ ਨਹੀਂ ਕੀ ਕੁਛ ਇਹਨਾਂ ਨੇ ਕੀਤਾ ਹੈ ਨਾ। ਥਰਡ ਡਿਗਰੀ ਦਿੱਤੀ ਆ ਅਤੇ ਦੇਣੀ ਚਾਹੀਦੀ ਨਹੀਂ ਸੀਗੀ, ਕਿਉਂਕਿ ਇੱਦਾਂ ਦਾ ਕੋਈ ਜੁਰਮ ਤਾਂ ਕੀਤਾ ਨਹੀਂ ਸੀਗਾ। ਅਤੇ ਜਿਹੜੇ ਕਹਿੰਦੇ ਆਰੋਪ ਸੀਗੇ, ਕਹਿੰਦੇ ਉਹ ਵੀ ਕਹਿੰਦੇ ਗਲਤ ਸੀਗੇ ਸਾਰੇ ਆਰੋਪ। ਅਤੇ ਧੱਕੇ ਦੇ ਨਾਲ ਹੀ ਦੇਖੋ ਇੱਦਾਂ ਜੇ ਪੰਜਾਬ ਸਰਕਾਰ ਕਰਦੀ ਤਾਂ ਫਿਰ ਬਹੁਤ ਗਲਤ ਗੱਲ ਆ। ਪਹਿਲੇ ਸਾਰਾ ਸਬੂਤ ਹੋਣੇ ਚਾਹੀਦਾ, ਫਿਰ ਜਾ ਕੇ ਇੱਦਾਂ ਐਕਸ਼ਨ ਲੈਣਾ ਚਾਹੀਦਾ। ਅਦਰਵਾਈਜ਼ ਦੇਖੋ ਬਿਨਾਂ ਮਤਲਬ ਤੋਂ ਹੈ ਨਾ ਉਹਨਾਂ ਨੂੰ ਕੁੱਟਿਆ ਮਾਰਿਆ, ਬਹੁਤ ਗਲਤ ਕੀਤਾ। ਇਹ ਚੀਜ਼ ਨਹੀਂ ਹੋਣੀ ਚਾਹੀਦੀ ਸੀ, ਬਟ ਫਿਰ ਵੀ ਚਲੋ ਜੋ ਵੀ ਹੋਇਆ, ਚਲੋ ਮੈਂ ਤਾਂ ਪਰਮਾਤਮਾ ਦਾ ਇਹ ਸ਼ੁਕਰਗੁਜ਼ਾਰ ਕਰਦਾ ਕਿ ਉਹਨਾਂ ਨੂੰ ਜ਼ਮਾਨਤ ਮਿਲ ਗਈ ਆ, ਬਹੁਤ ਜਲਦੀ ਆਪਣੇ ਦੇ ਵਿੱਚ ਹੋਊਗੇ। ਅਤੇ ਮੈਂ ਤਾਂ ਇਹ ਵੀ ਕਹਿੰਦਾ ਕਿ ਜਿਹੜੇ ਏਜੰਟ ਗਰੀਬ ਮਾਰ ਕਰਦੇ ਆ ਹੈ ਨਾ, ਲੋਕਾਂ ਦੇ ਪੈਸੇ ਠੱਗਦੇ ਆ, ਜਿਹੜੇ ਇੰਨੀ ਮਿਹਨਤਾਂ ਕਰਕੇ, ਇੰਨੀਆਂ ਦਿਹਾੜੀਆਂ ਕਰ ਕਰਕੇ ਅਗਲੇ ਨੇ ਪੈਸੇ ਜੋੜ ਕੇ ਏਜੰਟਾਂ ਨੂੰ ਦਿੱਤੇ ਹੁੰਦੇ ਆ ਕਿ ਹਾਂ ਵੀ ਤੁਸੀਂ ਸਾਡਾ ਬੱਚਾ ਬਾਹਰ ਭੇਜੋ, ਅਤੇ ਇਹਨਾਂ 'ਤੇ ਵੀ ਐਕਸ਼ਨ ਹੋਣਾ ਚਾਹੀਦਾ ਆ, ਠੀਕ ਹੈ। ਕਿਉਂਕਿ ਏਜੰਟ ਵੀ ਰਗੜੋ, ਮੈਂ ਤਾਂ ਇਹ ਕਹਿੰਦਾ ਏਜੰਟ ਵੀ ਰਗੜੋ। ਇਸ ਕਰਕੇ ਰਗੜੋ ਕਿਉਂਕਿ ਆਮ ਬੰਦਾ ਨਾ ਬਹੁਤ ਮਿਹਨਤ ਕਰਕੇ, ਬਹੁਤ ਟੁੱਟ ਭੱਜ ਕੇ ਹੈ ਨਾ, ਮਿਹਨਤ ਕਰਕੇ ਕਮਾਉਂਦਾ। ਆਪਣੀ ਮਿਹਨਤ ਦਾ ਜਿੰਨੇ ਵੀ ਪੂੰਜੀ ਹੁੰਦੀ ਉਹ ਦੇ ਦਿੰਦਾ ਏਜੰਟ ਨੂੰ ਕਿ ਕਿ ਆਪਣਾ ਬੱਚੇ ਦਾ ਫਿਊਚਰ ਬਣ ਜਾਵੇ ਹੈ ਨਾ, ਆਪਣਾ ਬੱਚਾ ਬਾਹਰ ਜਾ ਕੇ ਅੱਛੀਆਂ ਤਰੱਕੀਆਂ ਕਰੇ, ਵਧੀਆ ਪੈਸਾ ਕਮਾਵੇ। ਤਾਂ ਏਜੰਟ ਕੀ ਕਰਦੇ ਆ? ਏਜੰਟ ਆਪਣੀਆਂ ਜੇਬਾਂ ਭਰ ਕੇ ਤਾਂ ਪਾਸੇ ਹੋ ਜਾਂਦੇ ਆ, ਠੱਗੀ ਮਾਰੀ ਕਰਦੇ ਆ। ਇਹ ਚੀਜ਼ ਗਲਤ ਆ। ਇਹ ਚੀਜ਼ ਜੇ bhana sidhu ਨਹੀਂ ਖੜ੍ਹਾ ਹੋਊਗਾ ਤਾਂ ਫਿਰ ਕੌਣ ਖੜ੍ਹਾ ਹੋਊਗਾ, ਤੁਸੀਂ ਦੱਸੋ। ਤੁਸੀਂ ਅੱਜ bhana sidhu ਨੂੰ ਤੁਸੀਂ ਦਬਾ ਲਓਗੇ, ਠੀਕ ਹੈ, ਉਹਨੂੰ ਰੋਕ ਲਓਗੇ, ਪਰ ਕਿੰਨੇ ਇਹੋ ਜਿਹੇ bhana sidhu ਪੈਦਾ ਹੋ ਜਾਣੇ ਆ ਦੁਨੀਆ ਦੇ ਵਿੱਚ, ਤੁਸੀਂ ਕਿਹਨੂੰ ਕਿਹਨੂੰ ਤੁਸੀਂ ਰੋਕੋਗੇ, ਤੁਸੀਂ ਦੱਸੋ, ਠੀਕ ਹੈ। ਅਤੇ ਇਸ ਕਰਕੇ ਮੇਰਾ ਤਾਂ ਆਹ ਬੇਨਤੀ ਹੈ, ਜਿਹੜੇ ਏਜੰਟ ਠੱਗੀ ਕਰਦੇ ਇਹਨਾਂ ਨੂੰ ਵੀ ਨੱਥ ਪਾਈ ਜਾਵੇ, ਇਹਨਾਂ ਨੂੰ ਵੀ ਅੰਦਰ ਸੁੱਟ ਕੇ ਇਹਨਾਂ ਦੇ ਵੀ ਉੱਤੇ ਲਾਓ ਪਰਚੇ ਪਾਓ, ਇਹਨਾਂ ਦੀ ਵੀ ਜੁੱਤੀਆਂ ਮਾਰੋ, ਜਿਹੜੇ ਲੋਕਾਂ ਦਾ ਪੈਸਾ ਠੱਗਦੇ ਆ ਏਜੰਟ, ਗਰੀਬ ਮਾਰ ਕਰਦੇ ਆ। ਗਰੀਬ ਇੰਨੇ ਮੁਸ਼ਕਿਲਾਂ ਨਾਲ ਹੈ ਨਾ ਮਿਹਨਤ ਕਰਕੇ ਪੈਸਾ ਕਮਾਉਂਦਾ ਤਾਂ ਇਹਨਾਂ ਨੂੰ ਦਿੰਦਾ ਕਿ ਹਾਂ ਵੀ ਸਾਡਾ ਬੱਚਾ ਕੱਲ੍ਹ ਨੂੰ ਵਧੀਆ ਪੜ੍ਹ ਲਿਖ ਕੇ ਨਿਕਲੇ, ਬਾਹਰ ਨਿਕਲੇ, ਉੱਥੇ ਜਾ ਕੇ ਕਮਾਈਆਂ ਕਰੇ ਵਧੀਆ। ਇੰਨੀ ਸਾਰੀ ਜ਼ਿੰਦਗੀ ਦੀ ਪੂਰੀ ਪੂੰਜੀ ਇਹਨਾਂ ਨੂੰ ਫੜਾ ਦਿੰਦਾ ਹੈਂ। ਤਾਂ ਏਜੰਟ ਕੀ ਕਰਦੇ? ਏਜੰਟ ਪੈਸਾ ਖਾ ਲੈਂਦੇ, ਮੁੜ ਕੇ ਫਿਰ ਸਾਡੇ ਨਾਲ ਹੀ ਔਖੇ ਹੁੰਦੇ, ਚੌੜੇ ਹੁੰਦੇ ਕਿ ਹਾਂ ਵੀ ਕੀ ਕਰ ਲਾ, ਕਰ ਲਾ ਜੋ ਤੂੰ ਕਰਨਾ, ਮੈਂ ਨਹੀਂ ਦਿੰਦਾ ਪੈਸੇ। bhana sidhu ਵਰਗੇ ਫਿਰ ਫਿਰ ਸਿੱਧੇ ਕਰਦੇ ਨਾ ਫਿਰ ਇਹਨਾਂ ਨੂੰ, ਫਿਰ ਪੈਸਾ ਵੀ ਅਗਲੇ ਨੇ ਦਵਾਇਆ। ਬਟ ਮੈਂ ਤਾਂ ਇਹ ਗੱਲ ਕਹਿੰਦਾ ਸਰਕਾਰ ਨੂੰ ਕਿ ਜੇ ਕਿਸੇ ਦੀ ਮਤਲਬ ਤੁਸੀਂ ਦਸ ਹਜ਼ਾਰ ਬਦਲੇ ਕਿਸੇ ਨੇ, ਕਿਸੇ ਕੁੜੀ ਨੇ, ਉਹਨੇ ਦਸ ਹਜ਼ਾਰ ਰੁਪਏ ਹੈ ਨਾ ਕਿਹਾ ਕਿ ਹਾਂ ਵੀ ਦਸ ਹਜ਼ਾਰ ਇਹਨੇ ਰਿਸ਼ਵਤ ਮੰਗੀ bhana sidhu ਨੇ, ਉਹ ਭਰਾਵਾ ਉਹਨੂੰ ਸੋਸ਼ਲ ਮੀਡੀਆ ਤੋਂ ਉਹਨੂੰ ਇੰਨਾ ਪੈਸਾ ਆ ਰਿਹਾ ਆ, ਠੀਕ ਆ, ਉਹਦਾ ਰੋਜ਼ ਦਾ ਉਹਦਾ ਖਰਚਾ ਦਸ ਹਜ਼ਾਰ ਆ। ਉਹ ਭਾਵੇਂ ਪੰਜ ਕਰੋੜ ਦੀ ਗੱਲ ਕਰਦੀ, ਭਾਵੇਂ ਲੱਖਾਂ ਦੀ ਗੱਲ ਕਰਦੀ, ਫਿਰ ਵੀ ਬੰਦਾ ਸੋਚਦਾ ਆ, ਹੈਂ ਦਸ ਹਜ਼ਾਰ ਬਦਲੇ ਯਾਰ, ਦਸ ਹਜ਼ਾਰ ਬਦਲੇ ਤੁਸੀਂ ਬੰਦਾ ਅੰਦਰ ਕਰਵਾ ਤਾ, ਅੰਦਰ ਅੰਦਰ ਬੰਦਾ ਕਰਵਾ ਕੇ ਤਾਂ ਉਹਨੇ ਮਤਲਬ ਥਰਡ ਡਿਗਰੀ ਵੀ ਉਹਨੇ ਦਿੱਤੀ ਹੋਣਾ ਉਹਨੂੰ, ਤਾਂ ਬਹੁਤ ਗਲਤ ਗੱਲ ਆ।
ਤਾਂ ਮੈਂ ਤਾਂ ਇਹ ਗੱਲ ਕਹਿੰਦਾ ਆ, ਜਿਹੜੇ ਏਜੰਟ ਆ, ਜਿਹੜੇ ਲੋਕਾਂ ਦੇ ਪੈਸੇ ਠੱਗਦੇ ਆ, ਉਹਨਾਂ 'ਤੇ ਵੀ ਇੱਦਾਂ ਦੀ ਕਾਰਵਾਈ ਕਰੋ, ਉਹਨਾਂ 'ਤੇ ਕਾਰਵਾਈ ਕਰੋ, ਫੇਰ ਮੰਨਾਂਗੇ ਕਿ ਹਾਂ ਵੀ ਕੁਛ ਚੱਜ ਦਾ ਕੰਮ ਕੀਤਾ ਤੁਸੀਂ। ਬਾਕੀ ਚਲੋ ਕਿ ਮੈਂ ਵੀਡੀਓ ਨੂੰ ਇੱਥੇ ਸਮਾਪਤ ਕਰਦਾ ਹਾਂ, ਵੀਡੀਓ ਲੰਬੀ ਨਾ ਆਪਾਂ ਕਰੀਏ ਜ਼ਿਆਦਾ, ਠੀਕ ਹੈ। ਜੇ ਤੁਸੀਂ ਨਵੇਂ ਆਏ ਮੇਰੇ ਚੈਨਲ ਦੇ ਉੱਤੇ, ਇੱਕ ਬੇਨਤੀ ਆ, ਪਲੀਜ਼ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ ਜ਼ਰੂਰ ਕਰਿਓ, ਸ਼ੇਅਰ ਕਰ ਦਿਓ ਅਤੇ ਕਮੈਂਟ ਦੇ ਵਿੱਚ ਤੁਸੀਂ ਆਪਣੀ ਰਾਏ ਜ਼ਰੂਰ ਦੱਸਿਓ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ, ਕਿੱਦਾਂ ਦੀ ਲੱਗਦੀ ਹੈ ਨਾ, ਜੋ ਵੀ ਆ ਤੁਸੀਂ ਆਪਣੀ ਰਾਏ ਤੁਸੀਂ ਦੱਸ ਸਕਦੇ ਕਮੈਂਟ ਦੇ ਵਿੱਚ, ਤੁਸੀਂ ਜ਼ਰੂਰ ਦੱਸਿਆ ਕਰੋ, ਤਾਂ ਲਾਈਕ ਜ਼ਰੂਰ ਕਰਿਆ ਕਰੋ ਅਤੇ ਵੀਡੀਓ ਨੂੰ ਤੁਸੀਂ ਸ਼ੇਅਰ ਵੀ ਕਰਿਆ ਕਰੋ। ਬਾਕੀ ਜੋ ਵੀ ਨਵੀਂ ਨਵੀਂ ਅਪਡੇਟ ਆਊਗੀ, ਮੈਂ ਕੋਸ਼ਿਸ਼ ਕਰਾਂਗਾ ਕਿ ਜਲਦ ਤੋਂ ਜਲਦ ਤੁਹਾਡੇ ਵਾਸਤੇ ਮੈਂ ਲੈ ਕੇ ਆਉਂਦਾ ਰਵਾਂ। ਅਤੇ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ ਅਤੇ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।